ਜਾਤ ਇਹ ਨਹੀਂ ਹੈਗਾ। ਹੁਣ ਕਿਹਾ ਕਿ ਜਿਹੜਾ ਮਨ, ਉਹ ਕਿਆ ਬਣ ਗਿਆ ਇਸ ਟਾਈਮ? ਮਨ ਬਣਿਆ ਹੋਇਆ ਸ਼ੂਦਰ ਤੇ ਵੈਸ਼, ਪੰਜ ਬਣੇ ਹੋਏ ਆ ਬ੍ਰਾਹਮਣ, ਖੱਤਰੀ। ਬਾਹਰੀ ਲੜਾਈ ਹੋ ਰਹੀ ਨਾ, ਤਨ ਲੜ ਰਿਹਾ, ਅੰਦਰ ਕੋਈ ਲੜ ਨਹੀਂ ਰਿਹਾ, ਆਪਣੇ ਆਪਣੇ ਵਿਕਾਰਾਂ ਨਾਲ ਲੜ ਕੋਈ ਨਹੀਂ ਰਿਹਾ। ਹੈ ਜੀ। ਤੇ ਮਹਾਰਾਜ ਕਹਿ ਰਹੇ ਵੀ ਜਿਹੜਾ ਕੌਣ ਆ, ਜਿਹਨੇ ਆਪਣੀਆਂ ਬੁਰਾਈਆਂ ਨੂੰ ਜਿੱਤ ਲਿਆ, ਉਹ ਮਾਰੂ। ਗੁਰ ਕੈ ਸ਼ਬਦ ਅਰਾਧੀਐ, ਨਾਮ ਰੰਗ ਬੈਰਾਗ, ਜੀਤੇ ਪੰਜ ਬੁਰਿਆਈਆਂ, ਨਾਨਕ ਸਫਲ ਮਾਰੂ ਇਹ ਰਾਗ। ਹਾਂਜੀ। ਸੇ ਸੂਰੇ ਬਰਿਆਮ ਜਿਨੇ ਅਹੰਕਾਰ ਨੂੰ ਦੁਸ਼ਟ ਵਿੱਚੋਂ ਮਾਰਿਆ। ਸੂਰਮਾ ਤਾਂ ਉਹ ਹੈ ਜਿਹਨੇ ਆਪਣੇ ਅੰਦਰਲੇ ਹੰਕਾਰ ਨੂੰ ਮਾਰ ਲਿਆ। ਆਪਣੇ ਅੰਦਰ ਕੋਈ ਲੜ ਨਹੀਂ ਰਿਹਾ, ਲੜ ਬਾਹਰ ਰਹੇ ਆ। ਲੜਨਾ ਅੰਦਰ ਸੀ, ਮਨ ਦਾ ਝਗੜਾ ਸੀ। ਇਸ ਕਰਕੇ ਗਿਆਨ ਮਨ ਵਾਸਤੇ ਸੀ। ਹੁਣ ਮਨ ਨਹੀਂ ਜਾਗਿਆ, ਇਸ ਕਰਕੇ ਲੋਕਾਂ ਲੁੱਟ ਰਹੇ ਆ। ਸੁਣ ਲਿਆ, ਵੇਦਾਂ ਨੂੰ ਵਿਚਾਰ ਲਿਆ, ਕਿਉਂ ਲੁੱਟ ਰਹੇ ਆ? ਜੇ ਮਨ ਜਾਗ ਪੈਂਦਾ, ਜੇ ਅਸਲੀ ਬ੍ਰਾਹਮਣ ਹੋਊਗਾ, ਉਹ ਕਿਸੇ ਨੂੰ ਲੁੱਟੂਗਾ ਨਹੀਂ, ਉਹ ਕਿਸੇ ਨੂੰ ਭਰਮ 'ਚ ਨਹੀਂ ਪਾਊਗਾ, ਸਮਝੇ ਨਾ? ਉਹ ਬ੍ਰਹਮ ਦੀ ਵਿਦਿਆ ਦਊ।